ਅਜ਼ਾਈਲਮ ਇੰਡੀਅਨ ਨੂੰ ਲੈਣੀ ਚਾਹੀਦੀ ਆ? ਅਜ਼ਾਈਲਮ ਲੈਣ ਦੇ ਕੀ ਫਾਇਦੇ ਆ ਤੇ ਕੀ ਨੁਕਸਾਨ ਆ? ਕਿ ਜਿਨ੍ਹਾਂ ਨੇ ਅਜ਼ਾਈਲਮ ਲਈ ਆ ਜਾਂ ਫਿਰ ਲੈਣੀ ਆ, ਉਹ ਸਾਰੇ ਡਿਪੋਰਟ ਹੋਣਗੇ? ਤੁਹਾਡੇ ਸਾਰੇ ਇਹਨਾਂ ਸਵਾਲਾਂ ਦੇ ਜਵਾਬ ਅੱਜ ਮੈਂ ਦਊਂਗੀ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ ਮੇਰੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆ ਤਾਂ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਅੱਜ ਦੀ ਵੀਡੀਓ ਵਿੱਚ ਆਪਾਂ ਅਜ਼ਾਈਲਮ ਨੂੰ ਲੈ ਕੇ ਤੁਹਾਡੇ ਸਾਰੇ ਹੀ ਡਾਊਟ ਕਲੀਅਰ ਕਰਾਂਗੇ। ਸੋ ਜੇ ਹਾਲ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ। ਆਓ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਦੱਸਦੀ ਹਾਂ, ਜਦੋਂ ਆਪਾਂ ਇੰਡੀਆ ਤੋਂ ਆਪਾਂ ਇੱਥੇ ਇਟਲੀ ਆਉਂਦੇ ਹਾਂ, ਸਾਡੇ ਇੱਥੇ ਪੇਪਰ ਨਹੀਂ ਬਣਦੇ ਹੈਗੇ। ਕੋਸ਼ਿਸ਼ ਕਰਿਆ ਕਰੋ ਪੇਪਰ ਬਣਾਉਣ ਦੀ, ਪਹਿਲ ਆਪਣੇ ਪੇਪਰਾਂ ਨੂੰ ਦਿਆ ਕਰੋ। ਪੇਪਰ ਨਹੀਂ ਬਣਦੇ, ਆਪਾਂ ਫਟਾਫਟ ਆਪਾਂ ਅਜ਼ਾਈਲਮ ਦੇ ਵੱਲ ਨੂੰ ਭੱਜਦੇ ਹਾਂ, ਜਾਂ ਕਈ ਵਾਰ ਸਾਡੀਆਂ ਆਪ ਦੀਆਂ ਖੁਦ ਦੀਆਂ ਗਲਤੀਆਂ ਦੇ ਕਰਕੇ ਸਾਨੂੰ ਅਜੀਲ ਲੈਣੀ ਪੈਂਦੀ ਆ। ਸੋ ਪਹਿਲਾਂ ਮੈਂ ਤੁਹਾਨੂੰ ਇਹ ਡਾਊਟ ਕਲੀਅਰ ਕਰਾਂ, ਜੇ ਤੁਹਾਡੇ ਪੇਪਰ ਹੁਣ ਨਹੀਂ ਬਣਦੇ ਹੈਗੇ ਆ ਜਾਂ ਫਿਰ ਤੁਸੀਂ ਹਲੇ ਰੀਸੈਂਟਲੀ ਆਏ ਆ, ਤੁਹਾਡਾ ਵੀਜ਼ਾ ਵੈਲਿਡ ਹੈਗਾ ਆ, ਤਾਂ ਫਿਰ ਜੇ ਮਾਲਕ ਪੇਪਰ ਨਹੀਂ ਬਣਾ ਰਿਹਾ, ਤੁਸੀਂ ਸੀ ਜੀ ਐਲ ਜਾ ਕੇ ਆਪਣੇ ਪੇਪਰ ਬਣਾ ਸਕਦੇ ਹੋ। ਸੀ ਜੀ ਐਲ ਵਾਲਿਆਂ ਨਾਲ ਕੰਟੈਕਟ ਕਰੋ, ਫ੍ਰੀ ਦੇ ਵਿੱਚ ਤੁਹਾਨੂੰ ਵਕੀਲ ਦੇਣਗੇ, ਸਭ ਕੁਛ ਉਹ ਕਰਨਗੇ ਜੋ ਕਰਨਾ ਹੋਊਗਾ ਉਹਨਾਂ ਨੇ ਪ੍ਰੋਸੈਸ। ਤੁਹਾਡੇ ਕੋਲ ਵੀਜ਼ਾ ਵੈਲਿਡ ਹੈਗਾ ਆ, ਡਰਨ ਦੀ ਲੋੜ ਨਹੀਂ ਹੈਗੀ। ਅਤੇ ਸੀ ਜੀ ਐਲ ਆਪਣੇ ਤੁਸੀਂ ਕਿਸੇ ਵੀ ਏਰੀਏ ਦੇ ਵਿੱਚ ਰਹਿੰਦੇ, ਆਪਣੇ ਨੇੜੇ ਦੇ ਸੀ ਏਰੀਏ ਦੇ ਸੀ ਜੀ ਐਲ ਦੇਖ ਕੇ ਉੱਥੇ ਜਾ ਕੇ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਤੁਸੀਂ ਉਹਨਾਂ ਨੂੰ ਆਪਣੀ ਸਾਰੀ ਇਨਫੋਰਮੇਸ਼ਨ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਅਜ਼ਾਈਲਮ ਦੀ। ਅਜ਼ਾਈਲਮ ਜੇ ਆਪਾਂ ਗੱਲ ਕਰੀਏ ਇੰਡੀਅਨਸ ਨੂੰ, ਪਹਿਲਾਂ ਇੰਡੀਅਨਸ ਨੂੰ ਦੇਣ ਲੱਗ ਗਏ ਸੀ ਅਜ਼ਾਈਲਮ। ਹੁਣ ਤਾਂ ਨਿਊ ਰੂਲ ਆਇਆ ਹੈਗਾ ਆ ਵੀ ਅਜ਼ਾਈਲਮ ਲੈਣ ਦੇ ਲਈ ਤੁਹਾਨੂੰ ਕੋਈ ਸਟਰੋਂਗ ਗੱਲ ਕਹਿਣੀ ਪੈਣੀ ਆ। ਜਿੱਦਾਂ ਕਿ ਪਹਿਲਾਂ ਜਿੰਨੇ ਵੀ ਭੈਣਾਂ ਵੀਰਾਂ ਭੈਣਾਂ ਨੇ ਅਜ਼ਾਈਲਮ ਲਈ, ਉਹਨਾਂ ਨੂੰ ਅਜ਼ਾਈਲਮ ਮਿਲ ਗਈ ਆ, ਤਾਂ ਕੀ ਪਹਿਲਾਂ ਬਹਾਨਾ ਲਾਉਂਦੇ ਸੀ, ਸਾਨੂੰ ਸਾਡੇ ਕੋਲ ਕੰਮ ਹੈ ਨਹੀਂ ਇੰਡੀਆ, ਸਾਨੂੰ ਖਤਰਾ ਆ, ਜਾਂ ਇੱਧਰ ਇੱਕ ਦੋ ਹੋਰ ਹੁੰਦੇ ਸੀ ਝੂਠ ਜਿਹੜੇ ਬੋਲ ਦਿੰਦੇ ਸੀਗੇ, ਠੀਕ ਹੈ ਜੀ। ਜੇ ਹੁਣ ਗੌਰਮੈਂਟ ਨੇ ਕੀ ਕਿਹਾ ਹੈ ਵੀ ਜਦੋਂ ਤੁਸੀਂ ਅਸਾਈਲਮ ਲੈਣੀ ਹੈ, ਜਿਹੜੇ ਬਹਾਨੇ ਲਾਉਣਗੇ ਵੀ ਹਾਂ ਵੀ ਸਾਨੂੰ ਖਤਰਾ ਆ ਜਾਂ ਸਾਡੇ ਕੋਲ ਕੰਮ ਨਹੀਂ, ਇੰਡੀਆ ਕੰਮ ਨਹੀਂ ਹੈਗਾ, ਅਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਪੂਰਾ ਪ੍ਰੂਫ ਕਰਨਾ ਪੈਣਾ ਆ ਇਹ ਚੀਜ਼ਾਂ ਨੂੰ, ਠੀਕ ਹੈ ਜੀ। ਅਤੇ ਹੁਣ ਉਹਨਾਂ ਨਾਲ ਨਾਲ ਇਹ ਵੀ ਗੱਲ ਕਹੀ ਆ, ਜੇ ਤੁਹਾਡਾ ਕੇਸ ਕੈਂਸਲ ਹੋ ਜਾਂਦਾ ਹੈ, ਤੁਹਾਡੀ ਅਜੀਲ ਲਈ ਤੁਹਾਡੀ ਕੈਂਸਲ ਕਰ ਦਿੱਤੀ ਜਾਂਦੀ ਆ, ਕਿਉਂਕਿ ਅਜੀਲ ਲੈਣ ਦੇ ਲਈ ਕੇਸ ਲਾਉਣਾ ਪੈਂਦਾ ਹੈ ਅਤੇ ਅਪੀਲ ਰਿਜੈਕਟ ਹੋ ਜਾਂਦੀ ਹੈ, ਤੁਹਾਨੂੰ ਫਿਰ ਡਾਇਰੈਕਟ ਡਿਪੋਰਟ ਕੀਤਾ ਜਾਊਗਾ, ਕਿਉਂਕਿ ਲਾਸਟ ਤੁਹਾਡਾ ਇਹ ਪ੍ਰੋਸੈਸ ਹੁੰਦਾ ਅਜੀਲ ਦਾ। ਅਸੀਂ ਅਜੀਲ ਉਦੋਂ ਹੀ ਲੈਂਦੇ ਜਦੋਂ ਸਾਨੂੰ ਕਿਸੇ ਪਾਸੇ ਸਾਡੇ ਪੇਪਰ ਨਾ ਬਣਨ, ਹੈ ਨਾ। ਅਤੇ ਗੌਰਮੈਂਟ ਨੇ ਸਾਰਾ ਕੁਝ ਕਿਉਂ ਕੀਤਾ, ਕਿਉਂ ਹੁਣ ਅਜੀਲ ਵਾਲਿਆਂ ਨੂੰ ਡਿਪੋਰਟ ਕਰਨਗੇ? ਕਿਉਂਕਿ ਜਿਹੜੇ ਇੰਡੀਅਨ ਤੋਂ ਇੰਡੀਆ ਤੋਂ ਲੋਕ ਆਉਂਦੇ ਆ, ਗੌਰਮੈਂਟ ਕਹਿੰਦੀ ਨਾ ਤਾਂ ਇੰਡੀਆ ਗਰੀਬ ਆ ਅਤੇ ਨਾ ਤਾਂ ਇਹ ਵੀ ਇੰਡੀਆ ਲੋਕਾਂ ਨੂੰ ਕੰਮ ਕਾਰ ਨਹੀਂ ਮਿਲਦਾ। ਫਰਕ ਕੀ ਆ ਕਿ ਅਸੀਂ ਇੰਡੀਆ ਕੰਮ ਕਰਨਾ ਨਹੀਂ ਚਾਹੁੰਦੇ ਹੈਗੇ, ਤਾਂ ਕਰਕੇ, ਠੀਕ ਹੈ ਜੀ। ਜੇ ਬਹਾਨਾ ਲਾਉਣਾ ਹੁੰਦਾ ਹੈ ਕੋਈ ਹੋਰ ਲਾਇਆ ਕਰੋ, ਵਕੀਲ ਨਾਲ ਗੱਲ ਕਰਿਆ ਕਰੋ ਵੀ ਮੈਂ ਕੀ ਕਹਿਣਾ ਹੈ ਉੱਥੇ। ਕਈ ਵਾਰ ਇਹ ਵੀ ਹੁੰਦਾ ਆ, ਅੱਜ਼ੀਲ ਲੈਣ ਤੋਂ ਪਹਿਲਾਂ ਦਾ ਪ੍ਰੋਸੈਸ ਇਹ ਹੁੰਦਾ ਵੀ ਜਦੋਂ ਤੁਸੀਂ ਕਈ ਵਾਰ ਤੁਹਾਨੂੰ ਰੋਕ ਲੈਂਦੇ ਆ, ਫਿੰਗ ਫਿੰਗਰ ਕਰ ਲੈਂਦੇ ਆ, ਜਾਂ ਤੁਸੀਂ ਬਾਰਡਰ ਪਾਰ ਕਰਕੇ ਆਉਂਦੇ ਆ, ਕੁਛ ਵੀ ਕਰਕੇ ਆਉਂਦੇ, ਉੱਥੇ ਤੁਸੀਂ ਜੋ ਬਿਆਨ ਦਿੱਤੇ ਹੁੰਦੇ ਆ ਉਹ ਚੇਤੇ ਰੱਖਿਆ ਕਰੋ ਵੀ ਤੁਸੀਂ ਕੀ ਕਿਹਾ ਆ ਉਹਨਾਂ ਨੂੰ, ਕਿਉਂਕਿ ਸਭ ਕੁਛ ਪੂਰੇ ਯੂਰਪ 'ਚ ਤੁਸੀਂ ਜਿੱਥੇ ਜਾਓਗੇ ਤੁਹਾਡਾ ਸਭ ਕੁਛ ਲਿਖਿਆ ਜਾਂਦਾ ਆ। ਕਈ ਵਾਰ ਆਪਾਂ ਇਹ ਵੀ ਗਲਤੀ ਕਰਦੇ ਹਾਂ, ਇੱਕ ਜਗ੍ਹਾ ਹੋਰ ਕੁਝ ਕਹਿ ਦਿੰਦੇ, ਦੂਜੀ ਜਗ੍ਹਾ ਆਪਾਂ ਹੋਰ ਕੁਝ ਕਹਿ ਦਿੰਦੇ ਹਾਂ, ਤਾਂ ਤੁਹਾਡੀ ਫਿਰ ਮਿਸਮੈਚ ਹੋ ਜਾਂਦੀ ਆ। ਉਹਦੇ ਨਾਲ ਤਾਂ ਫਿਰ ਸੌ ਪਰਸੈਂਟ ਹੀ ਹੁੰਦਾ ਵੀ ਤੁਹਾਡੀ ਅਜ਼ਾਈਲਮ ਤੁਹਾਡੀ ਰਿਜੈਕਟ ਹੋਣੀ ਹੀ ਹੋਣੀ ਆ। ਸੋ ਹੁਣ ਇਹਦੇ ਫਾਇਦੇ ਕੀ ਆ? ਇਹਦੇ ਫਾਇਦੇ ਤਾਂ ਇਹਦੇ ਸਿੰਪਲ ਇਹ ਆ ਵੀ ਤੁਹਾਡਾ ਇੱਥੇ ਪਾਸ ਬੈਂਕ ਅਕਾਊਂਟ ਬਣ ਜਾਂਦਾ ਆ, ਤੁਹਾਨੂੰ ਡਾਕਟਰੀ ਕਾਰਡ ਤੁਹਾਡਾ ਬਣ ਜਾਂਦਾ ਆ, ਅਤੇ ਇਹੀ ਇੱਕ ਦੋ ਕੁ ਫਾਇਦੇ ਆ। ਇਹਦੇ ਨੁਕਸਾਨ ਕੀ ਆ? ਸਭ ਤੋਂ ਵੱਡਾ ਨੁਕਸਾਨ ਹੈਗਾ ਕਿ ਤੁਸੀਂ ਇੰਡੀਆ ਨਹੀਂ ਜਾ ਸਕਦੇ ਅਜ਼ਾਈਲਮ ਲੈ ਕੇ। ਅਜ਼ਾਈਲਮ ਵੀ ਦੋ ਤਰ੍ਹਾਂ ਦੀ ਹੁੰਦੀ ਆ। ਜਿਹੜੀ ਇੱਕ ਅਜ਼ਾਈਲਮ ਆ, ਉਹ ਪਹਿਲੀ ਗੱਲ ਤਾਂ ਜਿੱਥੇ ਤੁਸੀਂ ਇੰਡੀਆ ਜਾ ਸਕਦੇ ਹੋ ਉਹ ਤਾਂ ਮਿਲਦੀ ਨਹੀਂ ਹੈਗੀ, ਬਹੁਤ ਰੇਅਰ ਚਾਂਸ ਹੈ, ਜਿਹਨੂੰ ਆਪਾਂ ਕਹਿੰਦੇ ਨੇ ਬਹੁਤ ਹੀ ਜ਼ਿਆਦਾ ਰੇਅਰ ਚਾਂਸ ਹੈ ਮਿਲਣ ਦੇ ਉਹ ਅਜ਼ਾਈਲਮ ਦੇ, ਜਿੰਨਾ ਤੁਸੀਂ ਇੰਡੀਆ ਜਾ ਸਕਦੇ ਹੋ। ਜੇ ਉਹ ਕਹਿੰਦੇ ਤੁਸੀਂ ਜੇ ਅੱਜ਼ੀਲ ਹੀ ਲੈਣੀ ਆ ਤਾਂ ਫਿਰ ਤੁਸੀਂ ਇੰਡੀਆ ਕਿਉਂ ਜਾਣਾ ਆ? ਜੇ ਤੁਹਾਡੀ ਜਾਨ ਨੂੰ ਖਤਰਾ ਆ ਫਿਰ ਤੁਸੀਂ ਇੰਡੀਆ ਕਿਉਂ ਜਾਣਾ? ਅਜ਼ਾਈਲਮ ਉਹ ਦਿੰਦੇ ਨਹੀਂ ਹੈਗੇ, ਠੀਕ ਹੈ ਜੀ। ਉਹ ਅਜ਼ਾਈ ਸਭ ਤੋਂ ਮੇਨ ਇਹਦਾ ਇਹੀ ਆ ਨੁਕਸਾਨ ਵੀ ਤੁਸੀਂ ਇੰਡੀਆ ਨਹੀਂ ਜਾ ਸਕਦੇ। ਦੂਜੀ ਗੱਲ ਇਹ ਆ, ਇਹ ਵੀ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਅਸੀਂ ਅਜ਼ਾਈਲਮ ਲੈ ਲਈਏ ਅਤੇ ਸਾਨੂੰ ਅਜ਼ਾਈਲਮ ਸਾਡੀ ਪੇਪਰ ਕਨਵਰਟ ਹੋ ਜਾਣਗੇ ਨੋਰਮਲ ਪੇਪਰਾਂ 'ਚ? ਬਿਲਕੁਲ ਨਹੀਂ ਜੀ। ਅਜ਼ਾਈਲਮ ਤੁਸੀਂ ਲੈ ਲਓ ਪਰ ਤੁਹਾਡੇ ਨੋਰਮਲ ਪੇਪਰਾਂ 'ਚ ਕਨਵਰਟ ਨਹੀਂ ਹੋ ਜਾਂਦੇ। ਹਾਂ, ਜਦੋਂ ਇਟਲੀ ਦੇ ਵਿੱਚ ਸਾਨਾਤੋਰੀਆ ਖੁੱਲੂਗੀ, ਮਤਲਬ ਸੈਨਾਤੋਰੀਆ ਹੁੰਦੀ ਆ ਜਦੋਂ ਇੱਥੇ ਕੱਚੇ ਬੰਦਿਆਂ ਨੂੰ ਇਟਲੀ 'ਚ ਤੁਸੀਂ ਰਹਿ ਕੇ ਪੱਕੇ ਹੋ ਸਕਦੇ, ਜਦੋਂ ਉਹ ਪੇਪਰ ਖੁੱਲ੍ਹਣਗੇ ਉਦੋਂ ਤੁਸੀਂ ਆਪਣੀ ਅਜ਼ਾਈਲਮ ਉਸ ਤੋਂ ਪਹਿਲਾਂ ਪਹਿਲਾਂ ਅਜ਼ਾਈਲਮ ਆਪਣੀ ਕੱਟ ਬੰਦ ਕਰਵਾ ਕੇ ਕੱਟ ਕਰਵਾ ਕੇ ਫਿਰ ਤੁਸੀਂ ਸੈਨਾਤੋਰੀਆ 'ਚ ਆਪਣੇ ਪੇਪਰ ਭਰ ਸਕਦੇ ਆ ਅਤੇ ਫਿਰ ਤੁਹਾਨੂੰ ਚਾਂਸ ਹੈ ਕਿ ਤੁਸੀਂ ਕੱਚਿਆਂ ਤੋਂ ਪੱਕੇ ਹੋ ਸਕਦੇ ਆ। ਹੁਣ ਇੱਕ ਹੋਰ ਨਵਾਂ ਇਹ ਬਹੁਤ ਰੌਲਾ ਪਿਆ ਕਿ ਬਹੁਤੇ ਲੋਕਾਂ ਨੂੰ ਡਰਾਇਆ ਜਾ ਰਿਹਾ, ਤੇਰੇ ਕੋਲ ਪੇਪਰ ਹੈ ਨਹੀਂ, ਤੂੰ ਅਜ਼ਾਈਲਮ ਲੈ ਲਾ ਲੈ ਲਾ ਤੂੰ ਅੱਜ਼ੀਲ ਲੈ ਲਾ, ਹੈ ਨਾ। ਇਹ ਬਹੁਤ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ। ਸੋ ਗਾਈਜ਼, ਕਿਰਪਾ ਕਰਕੇ ਰਿਕੁਐਸਟ ਹੈ, ਅੱਜ਼ੀਲ ਨਾ ਲਓ ਜਿਹਨੇ ਵੀ ਲੈਣੀ ਹੈਗੀ ਆ, ਕੱਚੇ ਰਹਿ ਲਓ। ਸਾਨਾਤੋਰੀਆ ਹੋਰ ਭਲਕੇ ਛੇ ਮਹੀਨੇ ਨੂੰ ਖੁੱਲ੍ਹ ਜਾਵੇ, ਭਲਕੇ ਸਾਲ ਨੂੰ ਖੁੱਲ੍ਹ ਜਾਵੇ, ਕਿਉਂਕਿ ਸਾਨਾਤੋਰੀਆ ਖੁੱਲ੍ਹੇ ਨੂੰ ਵੀ ਬਹੁਤ ਟਾਈਮ ਹੋ ਗਿਆ, ਕਿਉਂਕਿ ਇਟਲੀ 'ਚ ਲੋਕ ਬਹੁਤ ਜ਼ਿਆਦਾ ਆ ਗਏ ਅਤੇ ਗੌਰਮੈਂਟ ਚਾਹੁੰਦੀ ਹੈ ਉਹਨਾਂ ਨੂੰ ਪੱਕੇ ਕੀਤਾ ਜਾਵੇ ਜਿਹੜੇ ਇੱਥੇ ਹੱਕਦਾਰ ਹੈਗੇ ਇਟਲੀ ਦੇ ਵਿੱਚ ਰਹਿਣ ਦੇ। ਸੋ ਕੋਸ਼ਿਸ਼ ਕਰਿਆ ਕਰੋ ਕਿ ਅੱਜ਼ੀਲ ਤੁਸੀਂ ਨਾ ਹੀ ਲਿਆ ਕਰੋ, ਬਿਨਾਂ ਅੱਜ਼ੀਲ ਤੋਂ ਹੀ ਤੁਸੀਂ ਰਹਿ ਲਿਆ ਕਰੋ, ਜਾਂ ਫਿਰ ਇਹ ਹੁੰਦਾ ਵੀ ਇਮੀਗ੍ਰੇਸ਼ਨ ਦੇ ਥਰੂ ਦੁਬਾਰਾ ਫਿਰ ਆਪਣੇ ਪੇਪਰ ਭਰ ਦਿਓ, ਇੰਡੀਆ ਜਾਓ, ਉੱਥੇ ਨੂਲਾ ਉਸਾ ਲੈ ਕੇ ਇੰਡੀਆ ਜਾਓ, ਇੰਡੀਆ ਤੋਂ ਵੀਜ਼ਾ ਲਵਾ ਕੇ ਆਪਣਾ ਫਿਰ ਆਓ, ਅਤੇ ਕੋਸ਼ਿਸ਼ ਕਰੋ ਪੇਪਰ ਆਪਣੇ ਰੈਗੂਲਰ ਰੱਖਣ ਦੀ। ਆਪਾਂ ਕੋਲ ਕੀ ਕਰਦੇ ਆ ਜ਼ਿਆਦਾਤਰ ਜਿਹੜੇ ਭੈਣ ਭਰਾ ਹੈਗੇ, ਜਦੋਂ ਇੰਡੀਆ ਤੋਂ ਆਉਂਦੇ ਆ, ਪੇਪਰ ਨਹੀਂ ਬਣਦੇ, ਜਾਂ ਤਾਂ ਏਜੰਟਾਂ 'ਤੇ ਇੰਨਾ ਵਿਸ਼ਵਾਸ ਕਰ ਲੈਂਦੇ ਆ ਵੀ ਸਾਡਾ ਏਜੰਟ ਕਹਿੰਦਾ ਆ ਵੀ ਠੀਕ ਆ ਤੇਰੇ ਬਣ ਬਣ ਜਾਣਗੇ, ਜਾਂ ਫਿਰ ਉਹ ਵਕੀਲ ਕਰ ਲੈਂਦੇ ਇੱਥੇ ਆ ਕੇ। ਕਈ ਵਾਰ ਇਹ ਵੀ ਹੁੰਦਾ ਆ ਸਾਡਾ ਵੀਜ਼ਾ ਵੈਲਿਡ ਹੁੰਦਾ ਹੈ, ਤੁਸੀਂ ਕੋਈ ਵਕੀਲ ਕਰ ਲੈਂਦੇ, ਮਾਲਕ ਤੁਹਾਡੇ ਨੇ ਜਵਾਬ ਦੇ ਦਿੱਤਾ, ਤੁਹਾਡੇ ਏਜੰਟ ਨੇ ਜਵਾਬ ਦਿੱਤਾ ਪੇਪਰ ਨਹੀਂ ਬਣਾਉਣੇ, ਏਜੰਟ ਕਹਿੰਦਾ ਮਾਲਕ ਨੇ ਨਹੀਂ ਬਣਾਉਣੇ, ਮਾਲਕ ਨਾਲ ਤਾਂ ਤੁਹਾਡੀ ਗੱਲ ਹੀ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਅਤੇ ਕੀ ਕਰਦੇ ਫਿਰ ਜਿਹੜਾ ਏਜੰਟ ਵਕੀਲ ਹੁੰਦਾ ਨਾ, ਵਕੀਲ ਤੇ ਜਿਹੜਾ ਏਜੰਟ ਆ, ਉਹ ਦੋਨੇ ਆਪਸ ਵਿੱਚ ਮਿਲ ਜਾਂਦੇ ਆ। ਉਹ ਕੀ ਕਰਦੇ, ਜਿਹੜਾ ਤੁਹਾਡਾ ਟਾਈਮ ਹੁੰਦਾ ਏ ਵੀਜ਼ਾ ਲੱਗੇ ਦਾ, ਹੈ ਨਾ, ਥੋੜ੍ਹਾ ਸਮਾਂ ਉਹ ਥੋੜ੍ਹਾ ਟਪਾਉਂਦੇ ਰਹਿੰਦੇ। ਜਦੋਂ ਤੁਹਾਡਾ ਸਮਾਂ ਟੱਪ ਗਿਆ, ਤੁਹਾਡਾ ਵੀਜ਼ਾ ਤੁਹਾਡਾ ਦੂਜਾ ਹੋ ਗਿਆ, scaduto ਹੋ ਗਿਆ ਹੈ, ਅਤੇ ਫਿਰ ਉਹ ਤੋਂ ਬਾਅਦ ਤੁਹਾਡੇ ਕੋਈ ਚਾਂਸ ਹੀ ਨਹੀਂ ਰਹਿੰਦੇ ਪੇਪਰ ਬਣਾਉਣ ਦੇ, ਠੀਕ ਹੈ। ਜੇ ਤੁਹਾਡੇ ਕੋਲ ਵੀਜ਼ਾ ਹੁੰਦਾ, ਗੌਰਮੈਂਟ ਤੁਹਾਨੂੰ ਕਹਿੰਦੀ ਤੇਰੇ ਕੋਲ ਇੰਨਾ ਟਾਈਮ ਹੈ, ਇਟਲੀ ਦੇ ਵਿੱਚ ਜਾ ਕੇ ਆਪਣਾ ਅੱਗੇ ਦਾ ਪ੍ਰੋਸੈਸ ਸ਼ੁਰੂ ਕਰ, ਇਟਲੀ ਦੇ ਵਿੱਚ ਜਾ ਕੇ ਆਪਣੇ ਅੱਗੇ ਦੇ ਪੇਪਰ ਸ਼ੁਰੂ ਕਰ। ਉਹ ਟਾਈਮ ਤੁਹਾਨੂੰ ਦਿੱਤਾ ਹੋ ਜਾਂਦਾ, ਤੁਹਾਡੇ ਕੋਲ ਗੋਲਡਨ ਚਾਂਸ ਹੁੰਦਾ ਆਪਣੇ ਪੇਪਰ ਅੱਗੇ ਰੈਗੂਲਰੀ ਕਰਨ ਦੇ। ਅਸੀਂ ਕੀ ਕਰਦੇ ਹਾਂ? ਅਸੀਂ ਵਿਸ਼ਵਾਸ ਕਰ ਲੈਂਦੇ ਏਜੰਟਾਂ 'ਤੇ, ਕੁਝ ਕੁਝ ਕੁ ਵਕੀਲਾਂ 'ਤੇ। ਵਕੀਲ ਵੀ ਏਜੰਟਾਂ ਦੇ ਨਾਲ ਹੀ ਥੋੜ੍ਹੇ ਬਹੁਤੇ ਰਲੇ ਹੁੰਦੇ। ਸਾਰੇ ਵਕੀਲ ਵੀ ਗਲਤ ਨਹੀਂ ਹੁੰਦੇ ਅਤੇ ਸਾਰੇ ਏਜੰਟ ਵੀ ਗਲਤ ਨਹੀਂ ਹੁੰਦੇ, ਬਟ ਹਾਂ, ਜ਼ਿਆਦਾ ਪਰਸੈਂਟ ਤਾਂ ਗਲਤ ਹੀ ਹੈਗੇ ਆ। ਸੋ ਇਹ ਤੁਹਾਡਾ ਡਾਊਟ ਕਲੀਅਰ ਹੋ ਗਿਆ। ਅੱਜ਼ੀਲ ਲੈਣ ਦੇ ਗਾਇਸ ਫਾਇਦੇ ਸਿਰਫ ਕੀ ਤੁਸੀਂ ਬੈਂਕ ਅਕਾਊਂਟ ਬਣਾ ਲੂੰਗੇ, ਤੁਹਾਡਾ ਡਾਕਟਰੀ ਕਾਰਡ ਬਣ ਜੂਗਾ, ਨਾਲ ਤੁਹਾਨੂੰ ਉੱਚ soggiorno ਮਿਲਣੀ ਹੈ ਰੈਗੂਲਰੀ, ਹੋਰ ਤਾਂ ਕੋਈ ਇਹਦਾ ਕੋਈ ਫਾਇਦਾ ਨਹੀਂ ਹੈਗਾ। ਨੁਕਸਾਨ ਇਹੀ ਆ ਵੀ ਹੁਣ ਜਿਹੜਾ ਨਵਾਂ ਸਰਕਾਰ ਕਾਨੂੰਨ ਲੈ ਕੇ ਆਈ ਆ, ਸਰਕਾਰ ਕੈਂਪ ਬਣਾ ਰਹੀ ਆ, ਅਲਬਨੀਆ ਦੇ ਵਿੱਚ ਬਣੇ ਆ, ਇੱਥੇ ਇਟਲੀ ਦੇ ਵਿੱਚ ਵੀ ਸਰਕਾਰ, ਇਟਲੀ ਵਿੱਚ ਨਹੀਂ, ਯੂਰਪ ਦੇ ਵਿੱਚ ਸਰਕਾਰ ਹੋਰ ਕੈਂਪ ਬਣਾ ਰਹੀ ਆ ਵੀ ਜਿਨ੍ਹਾਂ ਨੇ ਵੀ ਅੱਜ਼ੀਲ ਲੈਣੀ ਆ, ਅਜ਼ਾਈਲਮ ਲੈਣੀ, ਉਹਨਾਂ ਨੂੰ ਕੈਂਪਾਂ ਦੇ ਵਿੱਚ ਰੱਖਿਆ ਜਾਊਗਾ ਉੱਥੇ, ਫਿਰ ਉੱਥੋਂ ਕੇਸ ਲੜਨਗੇ ਕੈਂਪ ਦੇ ਵਿੱਚੋਂ। ਜੇ ਤੁਹਾਡੀ ਅਜ਼ਾਈਲਮ ਐਕਸੈਪਟ ਹੋਣਗੇ, ਫਿਰ ਤੁਸੀਂ ਇਟਲੀ ਦੇ ਵਿੱਚ ਆ ਸਕਦੇ, ਕੰਮ ਕਾਰ ਕਰ ਸਕਦੇ ਆ। ਜੇ ਤੁਹਾਡੀ ਅਜ਼ਾਈਲਮ ਉੱਥੋਂ ਰਿਜੈਕਟ ਹੋ ਗਈ, ਤਾਂ ਫਿਰ ਤੁਹਾਨੂੰ ਉੱਥੋਂ ਹੀ ਤੁਹਾਡੇ ਦੇਸ਼ ਪਹੁੰਚਾਇਆ ਜਾਊਗਾ। ਸੋ ਇਹ ਦੋ ਹਜ਼ਾਰ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਪੂਰੀ ਤਰ੍ਹਾਂ ਲਾਗੂ ਹੋ ਜਾਣਾ ਆ ਅਤੇ ਕਾਨੂੰਨ ਇਹ, ਅਤੇ ਸਾਰੇ ਜਾਣੇ ਥੋੜ੍ਹਾ ਬਚ ਕੇ ਰਹੋ ਜਿਨ੍ਹਾਂ ਨੇ ਵੀ ਅਜ਼ਾਈਲਮ ਲੈਣੀ ਹੈਗੀ ਆ। ਅਤੇ ਇਹ ਆ ਵੀ ਤੁਸੀਂ ਅਸਾਈਲਮ ਲਓਗੇ, ਜ਼ਿਆਦਾ ਚਾਂਸ ਤੁਹਾਡੀ ਅਸਾਈਲਮ ਰਿਜੈਕਟ ਹੋਣ ਦੇ, ਕਿਉਂਕਿ ਜਿਹੜੇ ਪਾਕਿਸਤਾਨੀਆਂ ਦੀ ਆਪਾਂ ਗੱਲ ਕਰੀਏ, ਇਹਨਾਂ ਨੂੰ ਅਸਾਈਲਮ ਬਹੁਤ ਛੇਤੀ ਮਿਲਦੀ ਆ। ਅਤੇ ਪਾਕਿਸਤਾਨ ਦਾ ਇੱਦਾਂ ਵੀ ਤੁਸੀਂ ਪਾਕਿਸਤਾਨ ਵਾਲੇ ਜਿੰਨੇ ਭੈਣ ਭਰਾ ਹੈਗੇ ਇੰਡੀਆ ਆ ਜਾ, ਇਹ ਪਾਕਿਸਤਾਨ ਆ ਜਾ ਸਕਦੇ ਆ, ਠੀਕ ਹੈ ਜੀ। ਆਪਾਂ ਇੰਡੀਅਨ ਨਹੀਂ ਆਪਾਂ ਆ ਜਾ ਸਕਦੇ। ਅਤੇ ਇਹ ਆਪਣੇ ਪਾਕਿਸਤਾਨੀ ਕਈ ਭੈਣ ਭਰਾ ਵੀ ਕਰਦੇ, ਅਜ਼ਾਈਲਮ ਲੈ ਲੈਂਦੇ ਅਤੇ ਪਰਿਵਾਰ ਵੀ ਸੱਦ ਸਕਦੇ ਆ, ਆਪਦੇ ਵਾਈਫ, ਬੱਚੇ ਸਾਰਾ ਕੁਝ ਬੁਲਾ ਸਕਦੇ ਆ ਸਾਰਿਆਂ ਨੂੰ, ਆਪ ਵੀ ਆਉਂਦੇ ਜਾਂਦੇ ਰਹਿੰਦੇ। ਬਟ ਹੁਣ ਵੀ ਥੋੜ੍ਹੇ ਪਾਕਿਸਤਾਨ ਦੇ ਰੂਲ ਸਟ੍ਰਿਕਟ ਕਰ ਦਿੱਤੇ ਆ। ਸੋ ਗਾਇਜ਼, ਇਸ ਕੀ ਅੱਜ ਦੀ ਵੀਡੀਓ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਸ਼ੇਅਰ ਜ਼ਰੂਰ ਕਰਿਓ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਤੁਹਾਨੂੰ ਹਰੇਕ ਜਾਣਕਾਰੀ ਦੇ ਸਕਾਂ। ਸੋ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇ ਤੁਹਾਡਾ ਕੋਈ ਵੀ ਸਵਾਲ ਹੋਵੇ, ਇਟਲੀ ਰਹਿੰਦੇ ਆ, ਤੁਹਾਨੂੰ ਪੇਪਰ ਬਣਾਉਣ 'ਚ ਮੁਸ਼ਕਿਲ ਆ ਰਹੀ ਹੈ, ਤਾਂ ਇੱਥੇ ਕਮੈਂਟ ਨਾ ਕਰਿਓ, ਸਾਡੇ ਦੂਸਰੇ ਚੈਨਲ ਯੂਰਪੀਅਨ punjabi ਤਿੰਨ ਸੌ ਪੈਂਹਠ 'ਤੇ ਕਮੈਂਟ ਕਰਿਓ ਅਤੇ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ। ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਇਟਾਲੀਅਨ ਸਿੱਖਣ ਦੇ ਲਈ ਮੈਨੂੰ ਜ਼ਰੂਰ ਫੋਲੋ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।